ਰਾਜ ਰਾਣੀ। ਹਾਂ, ਪਾਣੀ ਜਦੋਂ ਆਇਆ ਹੜ੍ਹ ਤੇ ਸਾਰੇ ਬਿਸਤਰੇ ਬਸਤਰੇ ਰੁੜ ਗਏ, ਨੁਕਸਾਨ ਬੜਾ ਹੋਇਆ ਸਾਡਾ। ਨੁਕਸਾਨ ਕੀ, ਦਾਣਾ ਫੱਕਾ ਵੀ ਨਹੀਂ ਰਿਹਾ, ਬਿਸਤਰੇ ਵੀ ਨਹੀਂ ਰਹੇ। ਬਾਕੀ ਇਹ ਆ ਵੀ ਮਕਾਨ ਵੀ ਡਿੱਗ ਗਏ ਨੇ। ਤੇ ਕੁਛ ਵੀ ਨਹੀਂ ਘਰ ਦਾ, ਬੜਾ ਸਿਲਸਿਲਾ ਮਾੜਾ ਸਾਡਾ। ਤਰਪਾਲ ਫਿਰ ਭਰਾ ਮੇਰਾ ਆਇਆ ਤੇ ਉਹਨੇ ਆਣ ਕੇ ਤੇ ਪਾ ਕੇ ਤੇ ਸਾਨੂੰ ਦੇ ਕੇ ਗਿਆ ਬਹਿਣ ਖਲੋਣ ਵਾਸਤੇ। ਵੀ ਨੁਕਸਾਨ ਆ, ਬਹਿਣਗੇ ਕਿੱਥੇ?
ਘਰ 'ਚ ਕੌਣ ਕੌਣ ਹੈ?
ਘਰ 'ਚ ਦੋ ਬੱਚੇ ਆ, ਬੇਟੇ, ਇੱਕ ਗੁੜੀਆ ਤੇ ਦੋ ਜਣੇ ਅਸੀਂ। ਇੱਕ ਨੂੰ ਤਾਂ 3 ਕੁ ਮਹੀਨੇ ਹੋਏ ਵਿਚਾਰੇ ਨੂੰ ਘੱਲੇ ਦਾ ਕੰਮ ਤੇ, ਇੱਕ ਬੁਲਟਾਂ ਦਾ ਜਾਚ ਸਿੱਖਦਾ ਹਜੇ। ਹਾਂਜੀ।
ਤੇ ਗੁੜੀਆ?
ਗੁੜੀਆ ਕਰਦੀ ਹੈ ਸਿਲਾਈ ਦਾ ਕੰਮ, ਉਹ ਵੀ ਮਾੜਾ ਮੋਟਾ।
ਸਿੱਖਦੀ ਵੀ ਹੈ?
ਹਾਂਜੀ, ਸਿੱਖਦੀ ਹੈ।
ਕਿਹੜਾ ਪਿੰਡ ਕਿਹੜਾ ਹੈ?
ਮਲੂਕ ਚੱਕ।
ਕਿੰਨਾ ਕਿੰਨਾ ਪਾਣੀ ਹੈ ਇੱਥੇ?
ਪਾਣੀ ਇੱਥੇ ਲੱਕ ਲੱਕ ਤੋਂ ਵੱਧ ਸੀ। ਦਿਨ ਬੜੀ ਮੁਸ਼ਕਲ ਕੱਟੇ ਅਸੀਂ, ਕਿਤੇ ਕਿਤੇ ਰਹਿ ਕੇ। ਜੇਠ ਮੇਰੇ ਦਾ ਘਰ ਹੀ ਉੱਚਾ, ਅਸੀਂ ਉੱਧਰ ਫਿਰ ਚਲ ਗਏ।
ਹਾਂ।
ਹਾਂਜੀ।
ਕਿੱਥੇ, ਇਹੀ ਪਿੰਡ 'ਚ?
ਹਾਂਜੀ।
ਅੱਛਾ।
ਉਹਨਾਂ ਦੇ ਉੱਚੇ ਸੀ, ਉਹਨਾਂ ਦੇ ਨਹੀਂ ਪਾਣੀ ਚੜ੍ਹਿਆ, ਸਾਡੇ ਤੇ ਨੀਵਾਂ ਬੜਾ ਸੀ। ਨੀਵੇਂ ਦਾ ਕਰਕੇ ਪਾਣੀ ਬੜਾ ਚੜ੍ਹਿਆ। ਉੱਥੇ ਹਫ਼ਤਾ ਰਹੇ ਅਸੀਂ ਪੂਰੇ। ਮਦਦ ਉਸ ਤਰ੍ਹਾਂ ਰਾਸ਼ਨ ਪਾਣੀ ਦੀ ਚਲੋ ਸਾਨੂੰ ਮਾੜੀ ਮੋਟੀ ਮਿਲੀ ਆ। ਬਾਕੀ ਇਹ ਆ ਵੀ ਹੋਰ ਨਹੀਂ।
ਮਕਾਨ ਮਕੂਨ ਲਈ ਕੋਈ ਨਹੀਂ ਕਹਿ ਕੇ ਗਿਆ ਛੱਤਾਂ ਪਵਾ ਦਾਂਗਾ?
ਨਾ, ਅਜੇ ਕਿਸੇ ਨੇ ਨਹੀਂ ਕਿਹਾ।
ਚੱਲੇ।
ਗੁਜ਼ਾਰਾ ਕੀ ਵੀ ਪਹਿਲਾਂ ਤੇ ਠੀਕ ਠਾਕ ਮਾੜੇ ਮੋਟੇ ਕੰਮ ਕਰਦੇ ਸੀ ਦਰਜੀਆਂ ਦਾ। ਤੇ ਹੁਣ ਕਈ 5-7 ਸਾਲ ਹੋਇਆ ਨਹੀਂ ਕਰਦੇ, ਠੀਕ ਹੀ ਨਹੀਂ ਰਹਿੰਦੇ ਤੇ।
ਹਾਂ, ਕੀ ਪ੍ਰੋਬਲਮ ਹੈ ਹੋਰ?
ਹੋਰ ਇਹੋ ਹੀ ਵੀ ਹੁਣ ਇਹਨਾਂ ਨੂੰ ਖਾਰਸ਼ ਖੁਰਸ਼ ਦਾ ਸੀ ਤੇ ਮੁੜ ਕੇ ਉਦੋਂ ਤੋਂ ਲੈ ਕੇ ਨਾ ਹੁਣ ਜਾਂਦੇ ਆ ਵਿਚਾਰੇ ਤੇ ਨਾ ਕੁਛ।
ਕੰਮ ਨਹੀਂ ਕਰ ਸਕਦੇ?
ਨਾ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਮੈਂ ਜੀ ਟੇਲਰ ਦਾ ਕੰਮ ਕਰਦਾ ਜੀ। ਪਹਿਲਾਂ ਤਾਂ ਮੈਂ ਠੀਕ ਠਾਕ ਹੀ, ਚਲੋ ਪੋਲੀਓ ਦਾ ਨੁਕਸ ਹੈ ਸੀ, ਚਲੋ ਮੈਂ ਕੰਮ ਤੇ ਜਾਂਦਾ ਰਿਹਾ, ਠੀਕ ਆਉਂਦਾ ਜਾਂਦਾ ਰਿਹਾ, ਕੋਈ ਗੱਲ ਨਹੀਂ। ਤੇ ਬਾਅਦ 'ਚ ਥੋੜ੍ਹਾ ਚਿਰ ਹੋ ਗਿਆ, ਕੋਈ 2-4 ਸਾਲ ਦੀ, 5 ਸਾਲ ਦੀ ਗੱਲ ਹੋ ਗਈ ਹੈ। ਬੀਪੀ ਵਧਣ ਕਰਕੇ ਮੈਂ ਥੋੜ੍ਹਾ ਚਿਰ ਦਾਖਲ ਰਿਹਾ, ਉਹਦੇ ਕਰਕੇ ਸਰੀਰ ਕਮਜ਼ੋਰ ਹੋ ਗਿਆ। ਮੈਂ ਹੁਣ ਸਾਈਕਲ ਸੁਕਲ ਨਹੀਂ ਚਲਾ ਸਕਦਾ। ਮਤਲਬ ਬਾਅਦ 'ਚ ਕੋਈ ਇਨਫੈਕਸ਼ਨ ਹੋ ਗਈ, ਹੋਰ ਵੀ ਪ੍ਰੋਬਲਮ ਪੈ ਗਈ ਸਰੀਰ ਵਿੱਚ, ਮੈਂ ਨਹੀਂ ਚੱਲ ਫਿਰ ਸਕਦਾ। ਮੈਂ 4-5 ਸਾਲ ਤੋਂ ਘਰ ਹੀ ਹਾਂ ਜੀ। ਪਹਿਲਾਂ ਚਲੋ ਠੀਕ ਠਾਕ ਚੱਲਦਾ ਸੀ ਜੀ। ਕੰਮ
ਦਰਜੀ ਦਾ ਆਪਣਾ ਕੰਮ ਕਰਦੇ ਸੀ?
ਹਾਂ, ਆਪਣਾ ਕਰਦੇ ਸੀ।
ਤੇ ਹੁਣ ਕੀ ਕੀ ਪ੍ਰੋਬਲਮ ਮਹਿਸੂਸ ਹੁੰਦੀ ਹੈ ਸਰੀਰ 'ਚ?
ਸਰੀਰ ਤੋਂ ਹੁਣ ਇਹ ਹੁੰਦੀ ਆ, ਸਰੀਰ ਲੱਤਾਂ ਨਹੀਂ ਕੰਮ ਕਰਦੀਆਂ ਜੀ। ਤੇ ਥੋੜ੍ਹੀ ਜਿਹੀ ਐਲਰਜੀ ਦਾ ਨੁਕਸ ਆ, ਥੋੜ੍ਹਾ ਇਨਫੈਕਸ਼ਨ ਦਾ, ਉਹ ਨਹੀਂ ਜਾਂਦਾ ਜੀ। ਦਵਾਈਆਂ ਚੱਲਣ ਡੀਆਂ ਜੀ। ਦਵਾਈ ਪਹਿਲਾਂ ਤਾਂ ਚੱਲਦੀ ਸੀ ਇੱਥੋਂ ਬਰਹਾਮਪੁਰ ਚੱਲਦੀ, ਤੋਂ ਮਹਿੰਗੀ ਦਵਾਈ, ਉਹ ਫਿਰ ਨਹੀਂ ਪੂਰੀ ਹੋਈ ਸਾਡੇ ਕੋਲ। ਹੁਣ ਅੱਡੇ ਚੋਂ ਨਾਰਮਲ ਜਿਹੀ ਦਵਾਈ ਆ। ਹੁਣ ਮੈਂ 2-4 ਦਿਨ ਦਵਾਈ ਮੁੱਕ ਗਈ ਸੀ, ਨਹੀਂ ਖਾਧੀ ਗਈ। ਤੇ ਇਹ ਵੇਖੋ, ਇਹ ਵੇਖੋ ਕੀ ਹੋਇਆ, ਇਹ ਬਾਹਾਂ ਤੇ ਹੋ ਗਿਆ ਫਿਰ। ਤੇ ਮੈਂ ਕਹਿਣ ਡਿਆ ਇਹਨਾਂ ਨੂੰ, ਮੈਂ ਕਿਹਾ ਦਵਾਈ ਦਿਓ ਲਿਆ ਕੇ, ਚਲੋ ਸਹੀ ਥੋੜ੍ਹੀ ਜਿਹੀ, ਤੇ ਇੱਕ ਦੋ ਖੁਰਾਕ ਖਾਈ ਦਾ, ਉਹਦਾ ਟਾਈਮ ਪਾਸ ਹੋ ਜਾਂਦਾ।
ਮੈਡੀਕਲ ਟੀਮਾਂ ਆਉਂਦੀਆਂ, ਕਿਸੇ ਨੂੰ ਦਿਖਾਇਆ ਨਹੀਂ ਫ੍ਰੀ?
ਹਾਂ, ਦਿੱਤੀ ਦਵਾਈ ਉਹਨਾਂ ਨੂੰ, ਉਹਦੇ ਨਾਲ ਨਹੀਂ ਰੌਲਾ ਪਾਇਆ।
ਨਹੀਂ ਫਰਕ ਪਿਆ।
ਉਹ ਮੈਂ ਖਾਧੀ ਆ ਗੋਲੀ, ਉਹਦੇ ਨਾਲ ਨਹੀਂ ਗੱਲ ਬਣੀ। ਇਹ ਦਿੱਤੀ ਨਾਰਮਲ ਜਿਹੀ ਦਵਾਈਆਂ ਹੁੰਦੀਆਂ ਨੇ ਜੀ, ਇਹ ਖਾਧੀ ਗੋਲੀ, ਉਹਦੇ ਨਾਲ ਨਹੀਂ ਗੱਲ ਬਣੀ।